आप देख ਰਹੇ ਹੋ Daily Public Live।
Right to right to education Act ਦੇ ਵਿੱਚ ਪੱਚੀ ਪਰਸੈਂਟ ਬੱਚਿਆਂ ਨੂੰ ਐਜੂਕੇਸ਼ਨ ਐਜੂਕੇਸ਼ਨ ਦੇਣ ਦਾ ਦੇਣ ਦਾ ਫੈਸਿਲਿਟੀ ਹੈ ਸਰਕਾਰ ਦੀ। ਪਹਿਲੇ ਤਾਂ ਹੁੰਦਾ ਸੀ ਕਿ ਤਿੰਨ ਕਿਲੋਮੀਟਰ ਤਿੰਨ ਕਿਲੋਮੀਟਰ ਦੇ ਵਿੱਚ ਅਗਰ ਕੋਈ ਨਹੀਂ ਹੈ ਨਹੀਂ ਹੈ ਤੇ ਪ੍ਰਾਈਵੇਟ ਪ੍ਰਾਈਵੇਟ ਬੱਚਿਆਂ ਨੂੰ ਬੱਚਿਆਂ ਨੂੰ ਫ੍ਰੀ ਪੜ੍ਹਾਉਂਦੇ, ਗਰੀਬ ਜਿਹੜੇ ਗਰੀਬ ਬਿਲੋਂਗ ਕਰਦੇ, ਆਪਣੀ ਫੀਸ ਆਪਣੀ ਫੀਸ ਨਹੀਂ ਉਹ ਨਹੀਂ ਉਹ ਆਪਣੇ ਆਪ ਨੂੰ ਢਾਲ ਆਪਣੇ ਆਪ ਨੂੰ ਢਾਲ ਸਕਦੇ। ਪਰ ਮੈਨੂੰ ਲੱਗਦਾ ਨਹੀਂ ਲੱਗਦਾ ਬੱਚਿਆਂ ਨੂੰ ਬੱਚਿਆਂ ਨੂੰ ਅਕੋਮੋਡੇਟ ਅਕੋਮੋਡੇਟ ਕੀਤਾ ਜਾਂਦਾ।
ਚਾਹੇ ਸਕੂਲ ਪ੍ਰਾਈਵੇਟ ਪ੍ਰਾਈਵੇਟ ਹੈ, ਉਹਨਾਂ ਵਿੱਚ ਉਹਨਾਂ ਵਿੱਚ ਪੱਚੀ ਪਰਸੈਂਟ ਲੋਕੇ ਲੋਕੇ ਲੋਕ ਜਿਹੜੇ ਬੱਚੇ ਨੇ ਬੱਚੇ ਨੇ ਬੱਚੇ ਨੇ ਬਲੋ ਇਨਕਮ ਬਲੋ ਇਨਕਮ ਜਿਹੜੇ ਪਰਿਵਾਰ ਨੇ, ਉਹਨਾਂ ਨੂੰ ਦਾਖਲ ਕਰਨ ਦੀ ਸਰਕਾਰ ਵਾਲੇ ਸਰਕਾਰ ਵਾਲੇ ਪਾਸੇ ਹੁੰਦਾ ਹੈ। ਪਰ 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 ਜੋ ਮੇਰੇ ਧਿਆਨ ਮੇਰੇ ਧਿਆਨ ਚ ਸਾਡੇ ਜ਼ਿਲ੍ਹੇ ਵਿੱਚ ਜ਼ਿਲ੍ਹੇ ਵਿੱਚ ਪੂਰਨ ਤੌਰ ਪੂਰਨ ਤੌਰ ਦੇ ਉੱਪਰ
ਸਰਕਾਰ ਵੱਲੋਂ ਕਾਰ ਵੱਲੋਂ ਜਾਰੀ ਹੋਇਆ ਜੀ ਆਰਟੀਈ ਐਕਟ ਜੋ ਬੱਚਿਆਂ ਦੇ ਬੱਚਿਆਂ ਦੇ ਤੇ ਲਾਜ਼ਮੀ ਤੇ ਲਾਜ਼ਮੀ ਐਕਟ ਹੈਗਾ ਐਕਟ ਹੈਗਾ ਬਾਰਾਂ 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 ਦੇ ਅੰਦਰ ਪੱਚੀ ਪਰਸੈਂਟ ਬੱਚੇ ਜਿਹੜੇ ਜਿਹੜੇ ਹੈਗੇ ਆ ਅਨਏਡਡ ਅਨਏਡਡ ਸਕੂਲਾਂ ਦੇ ਵਿੱਚ ਦੇ ਵਿੱਚ ਉਹਨਾਂ ਬੱਚਿਆਂ ਉਹਨਾਂ ਬੱਚਿਆਂ ਕੰਪਲਸਰੀ ਐਜੂਕੇਸ਼ਨ ਐਜੂਕੇਸ਼ਨ ਆ ਉਹ ਵਧੀਆ ਉਹ ਪੱਚੀ ਪਰਸੈਂਟ ਸਰਕਾਰ ਵੱਲੋਂ ਦਿੱਤਾ ਗਿਆ ਦਿੱਤਾ ਗਿਆ।
ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਸਾਰੇ ਹੀ ਪ੍ਰਾਈਵੇਟ ਸਕੂਲਾਂ ਨੂੰ ਨਿਰਦੇਸ਼ ਹਨ ਕਿ ਰਾਈਟ ਟੂ ਐਜੂਕੇਸ਼ਨ ਐਕਟ ਦੇ ਤਹਿਤ ਪ੍ਰਾਈਵੇਟ ਸਕੂਲਾਂ ਵਿੱਚ ਪੰਜੀ ਪ੍ਰਤੀਸ਼ਤ ਗਰੀਬ ਬੱਚਿਆਂ ਨੂੰ ਮੁਫਤ ਸਿੱਖਿਆ ਦੇਣੀ ਹੈ, ਜਿਸ ਦੇ ਤਹਿਤ ਪਹਿਲੀ ਜਮਾਤ ਤੋਂ ਲੈ ਕੇ ਅੱਠਵੀਂ ਜਮਾਤ ਤੱਕ ਇਹ ਐਕਟ ਲਾਗੂ ਹੁੰਦਾ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਸਰਕਾਰ ਦੇ ਨਿਰਦੇਸ਼ਾਂ ਨੂੰ ਠੇਂਗਾ ਦਿਖਾਉਂਦੇ ਹੋਏ ਪ੍ਰਾਈਵੇਟ ਸਕੂਲ ਇਸ ਰਾਈਟ ਟੂ ਐਜੂਕੇਸ਼ਨ ਐਕਟ ਨੂੰ ਆਪਣੇ ਸਕੂਲਾਂ ਵਿੱਚ ਲਾਗੂ ਨਹੀਂ ਕਰ ਰਹੇ ਹਨ, ਜਿਸ ਦੇ ਚਲਦੇ ਪ੍ਰਾਈਵੇਟ ਸਕੂਲਾਂ ਵਿੱਚ ਗਰੀਬ ਬੱਚਿਆਂ ਨੂੰ ਮੁਫਤ ਸਿੱਖਿਆ ਨਹੀਂ ਸੀ ਮਿਲ ਪਾ ਰਹੀ ਹੈ। ਜ਼ਿਕਰਯੋਗ ਹੈ ਕਿ ਜ਼ਿਲ੍ਹਾ ਪਠਾਨਕੋਟ ਵਿੱਚ ਲਗਭਗ ਦੋ ਸੌ ਬਾਈ ਸਕੂਲ ਪ੍ਰਾਈਵੇਟ ਆਉਂਦੇ ਹਨ। ਰਾਈਟ ਟੂ ਐਜੂਕੇਸ਼ਨ ਐਕਟ ਦੇ ਤਹਿਤ ਇਹਨਾਂ ਸਾਰੇ ਸਕੂਲਾਂ ਵਿੱਚ ਪੰਜੀ ਪ੍ਰਤੀਸ਼ਤ ਗਰੀਬ ਬੱਚਿਆਂ ਨੂੰ ਮੁਫਤ ਸਿੱਖਿਆ ਮਿਲਣੀ ਚਾਹੀਦੀ ਹੈ, ਪਰ ਸਰਕਾਰ ਅਤੇ ਪ੍ਰਸ਼ਾਸਨ ਦੀ ਢਿੱਲੀ ਕਾਰਜ ਪ੍ਰਣਾਲੀ ਦੇ ਚਲਦੇ ਐਕਟ ਇੰਪਲੀਮੈਂਟ ਨਹੀਂ ਹੋ ਸਕਿਆ ਹੈ, ਜਿਸ ਦੇ ਚਲਦੇ ਗਰੀਬ ਬੱਚੇ ਮਾਤਰ ਸਰਕਾਰੀ ਸਕੂਲਾਂ ਵਿੱਚ ਹੀ ਪੜ੍ਹ ਰਹੇ ਹਨ। ਇਸ ਸੰਬੰਧ ਵਿੱਚ ਜਦ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਕਮਲਦੀਪ ਕੌਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਜ਼ਿਲ੍ਹੇ ਦੇ ਦੋ ਸੌ ਬਾਈ ਸਕੂਲਾਂ ਨੂੰ ਹਿਦਾਇਤ ਕੀਤੀ ਜਾ ਚੁੱਕੀ ਹੈ ਕਿ ਉਹ ਰਾਈਟ ਟੂ ਐਜੂਕੇਸ਼ਨ ਐਕਟ ਦੇ ਤਹਿਤ ਆਪਣੇ ਸਕੂਲਾਂ ਵਿੱਚ ਪੰਜੀ ਪ੍ਰਤੀਸ਼ਤ ਗਰੀਬ ਵਿਦਿਆਰਥੀਆਂ ਨੂੰ ਮੁਫਤ ਸਿੱਖਿਆ ਦੇਣ। ਉਹਨਾਂ ਕਿਹਾ ਕਿ ਸਾਰੇ ਹੀ private school Right to Education Act ਦੇ ਦਾਇਰੇ ਵਿੱਚ ਆਉਂਦੇ ਹਨ। ਉਹਨਾਂ ਦੱਸਿਆ ਕਿ ਜਿਹੜੇ private school Right to Education Act ਦੇ ਨਿਰਦੇਸ਼ਾਂ ਦੀ ਪਾਲਣਾ ਨਹੀਂ ਕਰਨਗੇ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਦੂਜੇ ਪਾਸੇ ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਰਾਈਟ ਟੂ ਐਜੂਕੇਸ਼ਨ ਐਕਟ ਤਾਂ ਲਾਗੂ ਕਰ ਦਿੱਤਾ ਗਿਆ, ਪਰ ਸਿੱਖਿਆ ਵਿਭਾਗ ਵੱਲੋਂ ਇਸ ਨੂੰ ਪ੍ਰਾਈਵੇਟ ਸਕੂਲਾਂ ਵਿੱਚ ਇੰਪਲੀਮੈਂਟ ਕਰਵਾਉਣ ਵਿੱਚ ਦਿਲਚਸਪੀ ਨਹੀਂ ਦਿਖਾਈ ਗਈ, ਜਿਸ ਕਾਰਨ ਪ੍ਰਾਈਵੇਟ ਸਕੂਲ ਵਾਲੇ ਰਾਈਟ ਟੂ ਐਜੂਕੇਸ਼ਨ ਐਕਟ ਦੇ ਤਹਿਤ ਪੰਜੀ ਪ੍ਰਤੀਸ਼ਤ ਗਰੀਬ ਬੱਚਿਆਂ ਨੂੰ ਦਾਖਲ ਨਹੀਂ ਕਰ ਰਹੇ ਹਨ। ਲੋਕਾਂ ਵੱਲੋਂ ਸਿੱਖਿਆ ਵਿਭਾਗ ਅਤੇ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਰਾਈਟ ਟੂ ਐਜੂਕੇਸ਼ਨ ਐਕਟ ਨੂੰ ਪ੍ਰਾਈਵੇਟ ਸਕੂਲਾਂ ਵਿੱਚ ਸਖਤੀ ਨਾਲ ਲਾਗੂ ਕਰਵਾਇਆ ਜਾਵੇ ਅਤੇ ਇਸ ਸੰਬੰਧੀ ਜਾਗਰੂਕਤਾ ਪ੍ਰੋਗਰਾਮ ਕਰਵਾਏ ਜਾਣ ਤਾਂ ਜੋ ਲੋਕ ਇਸ ਬਾਰੇ ਜਾਗਰੂਕ ਹੋ ਸਕਣ ਅਤੇ ਪ੍ਰਾਈਵੇਟ ਸਕੂਲ ਵਾਲੇ ਗਰੀਬ ਬੱਚਿਆਂ ਨੂੰ ਰਾਈਟ ਟੂ ਐਜੂਕੇਸ਼ਨ ਐਕਟ ਦੇ ਤਹਿਤ ਦਾਖਲ ਕਰ ਸਕਣ।
ਰਾਈਟ ਟੂ ਐਜੂਕੇਸ਼ਨ ਐਕਟ ਦੇ ਵਿੱਚ ਪੱਚੀ ਪਰਸੈਂਟ ਬੱਚਿਆਂ ਨੂੰ ਐਜੂਕੇਸ਼ਨ ਮੁਫਤ ਦੇਣ ਦਾ ਕੋਈ ਫੈਸਿਲਿਟੀ ਹੈ ਸਰਕਾਰ ਦੀ। ਪਹਿਲੇ ਤਾਂ ਹੁੰਦਾ ਸੀ ਕਿ ਤਿੰਨ ਕਿਲੋਮੀਟਰ ਦੇ ਵਿੱਚ ਅਗਰ ਸਰਕਾਰੀ ਸਕੂਲ ਨਹੀਂ ਹੈ ਤੇ ਪ੍ਰਾਈਵੇਟ ਸਕੂਲ ਦੇ ਵਿੱਚ ਬੱਚਿਆਂ ਨੂੰ ਫ੍ਰੀ ਪੜ੍ਹਾਉਂਦੇ ਸੀ, ਜਿਹੜੇ ਗਰੀਬ ਘਰ ਤੋਂ ਬਿਲੋਂਗ ਕਰਦੇ ਆ, ਆਪਣੀ ਫੀਸ ਸਟਰਕਚਰ ਦੇ ਵਿੱਚ ਨਹੀਂ ਉਹ ਆਪਣੇ ਆਪ ਨੂੰ ਢਾਲ ਸਕਦੇ। ਪਰ ਮੈਨੂੰ ਲੱਗਦਾ ਨਹੀਂ ਕਿ ਉਹ ਬੱਚਿਆਂ ਨੂੰ ਪ੍ਰੋਪਰਲੀ ਅਕੋਮੋਡੇਟ ਕੀਤਾ ਜਾਂਦਾ। ਹੋ ਸਕਦਾ ਕੋਈ ਐਸੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਸਕੂਲ ਦੇ ਵੀ ਰਹੇ ਹੋਣ, ਪਰ ਅਗਰ ਜੇ ਦੇ ਵੀ ਰਹੇ ਆ ਤੇ ਉਹਦੀ ਸਾਰੀ ਇਨਫੋਰਮੇਸ਼ਨ ਡੀਓ ਆਫਿਸ ਤੱਕ ਹੋਣੀ ਚਾਹੀਦੀ ਹੈ। ਔਰ ਮੈਂ ਕਹਿੰਦਾ ਕਿ ਜਿੰਨੇ ਵੀ ਡਿਪਾਰਟਮੈਂਟਸ, ਜਿੰਨੇ ਵੀ ਆਫੀਸਰ ਸਾਹਿਬਾਨ ਹੈ, ਉਹਨਾਂ ਨੂੰ, ਜਿਹੜੇ ਹਲਕੇ ਦੇ ਨੁਮਾਇੰਦੇ ਹੈ, ਜਿਹੜੇ ਲੋਕਾਂ ਨਾਲ ਵਿਚਰਦੇ ਆ, ਲੋਕਾਂ ਦੀ ਮਦਦ ਕਰਨਾ ਚਾਹੁੰਦੇ ਆ, ਉਹਨਾਂ ਨੂੰ ਸਾਰੀ ਇਨਫੋਰਮੇਸ਼ਨ ਹੋਏ ਕਿ ਗਵਰਨਮੈਂਟ ਕੀ ਕੀ ਸੁਵਿਧਾਵਾਂ ਦੇ ਰਹੀ ਹੈ ਔਰ ਅਸੀਂ ਲੋਕਾਂ ਤੱਕ ਕਿੱਦਾਂ ਪਹੁੰਚਾ ਸਕਦੇ ਹਾਂ। ਇਹ ਜਿਸ ਤਰ੍ਹਾਂ ਤੁਸੀਂ ਦੱਸਿਆ ਪੱਚੀ ਪਰਸੈਂਟ ਕੋਟਾ, ਇਹ ਚਾਹੀਦਾ ਕਿ ਅਗਰ ਸਰਕਾਰ ਇਹੋ ਜਿਹੀ ਕੋਈ ਸੁਵਿਧਾ ਦੇ ਰਹੀ ਹੈ ਤੇ ਸਕੂਲ ਵਾਲੇ ਉਹਨੂੰ ਅਡਾਪਟ ਕਰਨ ਔਰ ਆਪਣੇ ਸਮਾਜ, ਆਪਣੇ ਅ, ਬੱਚਿਆਂ ਨੂੰ ਐਜੂਕੇਸ਼ਨ ਦੇਣ ਲਈ ਆਪਣਾ ਉਹ ਆਪਣਾ ਕੀ ਕਹਿੰਦੇ ਜੋ ਕਰ ਸਕਦੇ ਆ, ਉਹਨਾਂ ਨੂੰ ਕਰਨ ਦਾ ਯਤਨ ਕਰਨਾ ਚਾਹੀਦਾ।
ਸਭ ਤੋਂ ਪਹਿਲਾਂ ਤਾਂ ਮੈਂ ਸਰਕਾਰ ਦਾ ਬਹੁਤ ਧੰਨਵਾਦੀ ਹਾਂ, ਜਿਹੜਾ ਕਿ ਹਮੇਸ਼ਾ ਹੀ ਆਪਣੇ ਵੋਟਰਾਂ ਦਾ, ਆਪਣੀ ਜਨਤਾ ਦਾ ਪੂਰਨ ਧਿਆਨ ਰੱਖਦੇ ਨੇ, ਜੋ ਕਿ ਹਰ ਇਲਾਕੇ ਦੇ ਵਿੱਚ, ਚਾਹੇ ਸਕੂਲ ਪ੍ਰਾਈਵੇਟ ਹੈ, ਉਹਨਾਂ ਵਿੱਚ ਪੱਚੀ ਪਰਸੈਂਟ ਲੋਕੇ ਲੋਕ ਜਿਹੜੇ ਬੱਚੇ ਨੇ ਬਲੋ ਇਨਕਮ ਦੇ ਜਿਹੜੇ ਪਰਿਵਾਰ ਨੇ, ਉਹਨਾਂ ਨੂੰ ਦਾਖਲ ਕਰਨ ਦੀ ਜਿਹੜੀ ਸਰਕਾਰ ਵਾਲੇ ਪਾਸੋਂ ਹਦਾਇਤ ਹੈ। ਪਰ ਜੋ ਮੇਰੇ ਧਿਆਨ 'ਚ ਹੈ, ਸਾਡੇ ਜ਼ਿਲ੍ਹੇ ਵਿੱਚ ਸੰਪੂਰਨ ਤੌਰ ਦੇ ਉੱਪਰ ਉਹ ਲਾਗੂ ਨਹੀਂ ਹੋ ਰਿਹਾ। ਜਿਹੜੇ ਵੱਡੇ ਪ੍ਰਾਈਵੇਟ ਸਕੂਲ ਨੇ, ਉਹ ਆਪਣੀ ਮਨਮਾਨੀ ਕਰ ਰਹੇ ਨੇ ਔਰ ਘੱਟ ਇਨਕਮ ਦੇ ਪਰਿਵਾਰ ਨੇ ਜਿਹੜੇ, ਉਹਨਾਂ ਦੇ ਬੱਚੇ, ਜੋ ਸਰਕਾਰ ਦੀ ਸੋਚ ਹੈ ਕਿ ਅੱਛੇ ਸਕੂਲਾਂ ਦੇ ਵਿੱਚ ਪੜ੍ਹ ਸਕਣ, ਇਹ ਲੋਕ ਉਹਨਾਂ ਬੱਚਿਆਂ ਨੂੰ ਦਾਖਲਾ ਨਹੀਂ ਦਿੰਦੇ। ਮੈਂ ਆਪਣੇ ਜ਼ਿਲ੍ਹਾ ਦੇ ਡੀਓ ਸਾਹਿਬ ਔਰ ਆਪਣੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ, ਜਿਹੜੇ ਕਿ ਹਮੇਸ਼ਾ ਹੀ ਹਰ ਸਰਕਾਰ ਦੇ ਕੰਮ ਨੂੰ ਜਨਤਾ ਤੱਕ ਪਹੁੰਚਾਉਣ ਵਾਸਤੇ ਬਹੁਤ ਹੀ ਦ੍ਰਿੜਤਾ ਦੇ ਨਾਲ ਕੰਮ ਕਰਦੇ ਨੇ, ਮੈਂ ਡੀਸੀ ਸਾਹਿਬ ਨੂੰ ਔਰ ਡੀਓ ਸਾਹਿਬ ਨੂੰ ਪ੍ਰਾਰਥਨਾ ਕਰਾਂਗਾ, ਜਿਹੜੇ ਸਕੂਲ ਨੇ ਸਾਡੇ ਜ਼ਿਲ੍ਹੇ ਵਿੱਚ, ਉਹਨਾਂ ਹਰ ਸਕੂਲ ਦੇ ਵਿੱਚ ਪੱਚੀ ਪਰਸੈਂਟ ਜਿਹੜਾ ਸਰਕਾਰ ਵਾਲੇ ਪਾਸੋਂ ਹਦਾਇਤ ਹੈ ਕਿ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦਿੱਤੀ ਜਾਏ, ਇਸ ਨੂੰ ਲਾਗੂ ਕਰਾਇਆ ਜਾਏ, ਤਾਂ ਕਿ ਜਿਹੜਾ ਬੱਚਾ ਮਿਹਨਤੀ ਹੈ, ਪੜ੍ਹਨ ਯੋਗ ਹੈ ਔਰ ਅੱਛੇ ਸਕੂਲ ਦੇ ਵਿੱਚ ਪੜ੍ਹਨ ਦਾ ਉਹਦਾ ਸੁਪਨਾ, ਉਹ ਸੁਪਨਾ ਉਹਦਾ ਸਾਡੀ ਸਰਕਾਰ ਦੁਆਰਾ ਸਾਕਾਰ ਹੋ ਸਕੇ। ਇਹਨਾਂ ਸ਼ਬਦਾਂ ਨਾਲ ਹੀ ਮੈਂ ਸਰਕਾਰ ਦਾ ਬਹੁਤ ਰਿਣੀ ਹਾਂ ਕਿ ਜਿਹੜਾ ਬਹੁਤ ਅੱਛਾ ਕਦਮ ਹੈ ਜਿਹੜਾ ਗਰੀਬ ਪਰਿਵਾਰਾਂ ਵਾਸਤੇ ਚੁੱਕਿਆ।
ਗਰੀਬ ਪਰਿਵਾਰਾਂ ਵਾਸਤੇ ਤੇ ਸਰਕਾਰ ਨੇ ਅਨੇਕਾਂ ਸਕੀਮਾਂ ਚਲਾਈਆਂ ਨੇ, ਚਾਹੇ ਗਰੀਬ ਪਰਿਵਾਰਾਂ ਨੂੰ ਮਕਾਨ ਦੇਣੇ, ਚਾਹੇ ਗਰੀਬ ਪਰਿਵਾਰਾਂ ਨੂੰ ਰਾਸ਼ਨ ਦੇਣਾ, ਚਾਹੇ ਗਰੀਬ ਪਰਿਵਾਰਾਂ ਨੂੰ ਸਿਲੰਡਰ ਦੇਣਾ। ਉਸੇ ਕੜੀ ਦੇ ਵਿੱਚ ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਕਿ ਜਿਹੜਾ ਆਉਣ ਵਾਲਾ ਸਾਡਾ ਭਾਰਤ ਹੈ, ਉਹਨਾਂ ਬੱਚਿਆਂ ਨੂੰ ਅੱਛੇ ਸਕੂਲਾਂ ਵਿੱਚ ਪੜ੍ਹਨ ਦਾ ਉਹਨਾਂ ਦਾ ਭਵਿੱਖ ਬਣ ਸਕੇ। ਇਹਨਾਂ ਸ਼ਬਦਾਂ ਨਾਲ ਹੀ ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ। ਇੱਕ ਵਾਰ ਦੁਬਾਰਾ ਡੀਓ ਸਾਹਿਬ ਨੂੰ ਔਰ ਡੀ ਸਾਹਿਬ ਨੂੰ ਮੈਂ ਪ੍ਰਾਰਥਨਾ ਕਰਨਾ ਕਿ ਜਿੰਨੇ ਵੀ ਇਹ ਬੱਚੇ ਨੇ ਘੱਟ ਇਨਕਮ ਲੋ ਬਲੋ ਵਾਲੇ ਨੇ, ਉਹਨਾਂ ਨੂੰ ਅੱਛੇ ਸਕੂਲਾਂ ਵਿੱਚ ਦਾਖਲ ਕਰਵਾਇਆ ਜਾਏ। ਜੈ ਹਿੰਦ, ਜੈ।
ਸਿੱਖਿਆ ਵਾਸਤੇ ਐਕਟ ਹੈਗਾ ਬਾਰਾਂ ਵਨ ਸੀ ਦੇ ਅੰਡਰ ਪੱਚੀ ਪਰਸੈਂਟ ਬੱਚੇ ਜਿਹੜੇ ਹੈਗੇ ਆ ਸਾਡੇ ਅਨਏਡਡ ਪ੍ਰਾਈਵੇਟ ਸਕੂਲਾਂ ਦੇ ਵਿੱਚ, ਉਹਨਾਂ ਬੱਚਿਆਂ ਨੂੰ ਫ੍ਰੀ ਤੇ ਕੰਪਲਸਰੀ ਐਜੂਕੇਸ਼ਨ ਜਿਹੜੀ ਹੈਗੀ ਆ, ਉਹ ਪੱਚੀ ਪਰਸੈਂਟ ਦਾ ਕੋਟਾ ਸਰਕਾਰ ਵੱਲੋਂ ਦਿੱਤਾ ਗਿਆ ਤੇ ਇਹ ਸਾਰੇ ਹੀ ਅਨਏਡਡ ਪ੍ਰਾਈਵੇਟ ਸਕੂਲਾਂ ਵਾਸਤੇ ਹੈ ਕਿ ਉਹ ਲਾਜ਼ਮੀ ਹੈ ਕੀਤਾ। ਇਹਦੀਆਂ ਡਾਇਰੈਕਸ਼ਨਸ ਜੋ ਸਰਕਾਰ ਵੱਲੋਂ ਆਈਆਂ, ਜੋ ਐਸਓਪੀਜ਼ ਜਾਰੀ ਹੋਈਆਂ ਹੈਗੀਆਂ ਕੋਰਟ ਵੱਲੋਂ, ਉਹ ਸਾਰੀਆਂ ਅਸੀਂ ਬਲਾਕ ਦੇ ਥਰੂ ਸਕੂਲਾਂ ਤੱਕ ਪਹੁੰਚਾਤੀਆਂ ਗਈਆਂ ਨੇ।
ਤੇ ਪੰਜਾਬ ਸਰਕਾਰ ਦੇ ਸਕੂਲਾਂ ਵਿੱਚ ਹੀ ਹੈ ਜਾਂ ਬਾਕੀ ਜਿਹੜੇ ਸੀਬੀਐਸਈ ਵਾਲੇ ਹੈਗੇ ਜਾਂ ਹੋਰ?
ਨਹੀਂ ਜੀ, ਸਾਰੇ ਸਾਰੇ ਸਕੂਲਾਂ ਨੂੰ ਦੇ ਦਿੱਤੀਆਂ ਗਈਆਂ। ਸਾਰੇ ਪ੍ਰਾਈਵੇਟ ਜਿੰਨੇ ਵੀ ਸਕੂਲ ਸਾਡੇ ਸਕੂਲ ਇਸ ਜ਼ਿਲ੍ਹੇ ਦੇ ਵਿੱਚ ਚੱਲਦੇ ਆ, ਜਿੱਦਾਂ ਗਾਈਡਲਾਈਨਸ ਸਾਨੂੰ ਪ੍ਰਾਪਤ ਹੋਈਆਂ, ਉੱਦਾਂ ਹੀ ਨਾਲ ਨਾਲ ਅਸੀਂ ਜੇ ਉਹਦੇ ਵਿੱਚ ਕੋਈ ਅਮੈਂਡਮੈਂਟ ਹੈ ਜਾਂ ਉਹਦੇ ਵਿੱਚ ਕੋਈ ਨਵਾਂ ਕੁਝ ਵੀ ਸਾਨੂੰ ਆ ਰਿਹਾ, ਉਹ ਅਸੀਂ ਨਾਲ ਦੀ ਨਾਲ ਜਿਸ ਦਿਨ ਸਾਨੂੰ ਪ੍ਰਾਪਤ ਹੁੰਦੀਆਂ, ਉਸੇ ਤਰ੍ਹਾਂ ਹੀ ਅਸੀਂ ਨਾਲ ਦੀ ਨਾਲ ਸਾਰੇ ਸਕੂਲਾਂ ਤੱਕ ਪਹੁੰਚਾ ਰਹੇ ਹਾਂ।
ਤਾਂ ਕਈ ਜਿਹੜੇ ਆ ਇਹ ਲਾਗੂ ਨਹੀਂ ਵੀ ਕਰਦੇ, ਕਈ ਸਕੂਲ ਤੇ ਬੱਚੇ ਜਿਹੜੇ ਗਰੀਬਾਂ ਦੇ ਨਹੀਂ ਐਡਮਿਸ਼ਨ ਕਰਦੇ, ਕੀ ਕਾਰਵਾਈ ਹੁੰਦੀ ਹੈ?
ਹਾਂਜੀ, ਨਹੀਂ, ਇਹ ਦੇਖੋ, ਇਹ ਤੇ ਜ਼ਰੂਰੀ ਹੈ ਜੇ ਕਿਸੇ ਬੱਚੇ ਨੂੰ ਫੈਸਿਲਿਟੀ ਮਿਲਦੀ ਆ, ਪੇਰੈਂਟਸ ਨੂੰ ਫੈਸਿਲਿਟੀ ਮਿਲ ਰਹੀ ਆ ਸਰਕਾਰ ਵੱਲੋਂ, ਤੇ ਉਹ ਫੈਸਿਲਿਟੀ ਦੇਣਾ ਸਾਡਾ ਸਾਰਿਆਂ ਦਾ ਹੱਕ ਬਣਦਾ। ਤੇ ਜਿਸ ਤਰ੍ਹਾਂ ਹੀ ਕੋਈ ਸਾਡੇ ਕੋਲ ਧਿਆਨ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਮਸਲਾ ਆਏਗਾ ਤੇ ਜਾਂ ਆਇਆ, ਤੇ ਅਸੀਂ ਉਹਨੂੰ ਉਦੋਂ ਪੂਰਾ ਹੱਲ ਕੀਤਾ ਤੇ ਅਸੀਂ ਆਪਣੇ ਵੱਲੋਂ ਪੂਰਾ ਇਨਸ਼ੋਰ ਕਰ ਰਹੇ ਹਾਂ, ਅਵੇਅਰਨੈਸ ਪ੍ਰੋਗਰਾਮ ਚਲਾ ਰਹੇ ਹਾਂ ਇਹਦੇ ਥਰੂ ਕਿ ਸਾਰੇ ਜਾਣਿਆਂ ਤੱਕ ਇਹ ਹਦਾਇਤਾਂ ਜਿਹੜੀਆਂ ਉਹ ਪਹੁੰਚਣ।